ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੇ ਹੋਏ ਪਿਆਰਿਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੈਂ ਮੁਬਾਰਕ ਦਿੰਨੀ ਆ ਉਹਨਾਂ ਸਿਰਜਕਾਂ ਨੂੰ, ਅਮਰ ਗਰਗ ਹੋਰਾਂ ਨੂੰ ਤੇ ਮੈਡਮ ਪ੍ਰੇਮਲਤਾ ਹੋਰਾਂ ਨੂੰ, ਜਿਨ੍ਹਾਂ ਦੀ ਕਿਤਾਬ ਬਾਰੇ ਵਿਚਾਰ ਚਰਚਾ ਹੋਏਗੀ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ, ਕਿਉਂਕਿ ਕਵਿਤਾ ਤੋਂ ਆਲੋਚਨਾ ਤੱਕ ਖਿੱਚ ਕੇ ਲੈ ਕੇ ਜਾਣ ਦਾ ਯੋਗਦਾਨ ਡਾਕਟਰ ਮਾਨ ਹੋਰਾਂ ਦਾ ਆ, ਕਿਉਂਕਿ ਮੈਂ ਇੱਕ ਕਵਿਤਾ ਲਿਖਦੀ ਸੀ ਤੇ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਚਿੰਤਨ ਵਾਲੇ ਪਾਸੇ ਤੇ ਗਈ ਆ ਤੇ ਮੇਰਾ ਹਮੇਸ਼ਾ ਹੀ ਸਿਰ ਝੁਕਦਾ ਆ ਇਹਨਾਂ ਪ੍ਰਤੀ। ਤੇ ਦੂਸਰੀ ਗੱਲ ਮੈਂ ਕਰਾਂਗੀ ਡਾਕਟਰ ਭਗਵੰਤ ਸਿੰਘ ਹੋਰਾਂ ਬਾਰੇ, ਕਿਉਂਕਿ ਪੰਜਾਬੀ ਸਾਹਿਤ ਸਭਾ ਦੇ ਨਾਲ ਜੋੜਨ ਵਾਲੇ ਪਹਿਲੇ ਇਹ ਇਨਸਾਨ ਨੇ ਕਿ ਜਦੋਂ ਅਸੀਂ ਕਾਲਜ ਵਿੱਚ ਪੜ੍ਹਦੇ ਸਾਂ ਰਣਬੀਰ ਕਾਲਜ ਦੇ ਵਿੱਚ, ਤੇ ਉਸ ਸਮੇਂ ਤੋਂ ਇਹ ਸਾਨੂੰ ਸਾਹਿਤ ਸਭਾਵਾਂ ਵਿੱਚ ਲੈ ਕੇ ਆਏ। ਪਹਿਲੀ ਦਫਾ ਪਤਾ ਨਹੀਂ ਸੀ ਸਾਹਿਤ ਸਭਾ ਹੁੰਦੀ ਕੀ ਹੈ, ਇਹਨਾਂ ਦੀ ਮਿਹਰਬਾਨੀ ਦੇ ਨਾਲ ਅਸੀਂ ਸਾਹਿਤ ਸਭਾ ਦੇ ਵਿੱਚ ਆਉਣਾ ਸ਼ੁਰੂ ਕੀਤਾ ਹੈਗਾ ਆ ਤੇ ਮੈਂ ਇਹਨਾਂ ਦਾ ਵੀ ਦਿਲੋਂ ਸਤਿਕਾਰ ਕਰਦੀ ਹਾਂ। ਤੇ ਬਾਕੀ ਸਾਰੇ ਮੇਰੇ ਸ਼ਹਿਰ ਦੇ ਦੋਸਤੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਿ ਤੁਸੀਂ ਹਮੇਸ਼ਾ ਹੀ ਮਾਣ ਦਿੰਦੇ ਹੋ। ਬਲਵੰਤ ਸਰ ਬੈਠੇ ਹੋਏ ਨੇ, ਜਿਨ੍ਹਾਂ ਕੋਲ ਅਸੀਂ ਪੜ੍ਹੇ ਤੇ ਇਹਨਾਂ ਨੇ ਸਾਨੂੰ ਨਵੀਆਂ ਨਵੀਆਂ ਗੱਲਾਂ ਵੀ ਸਿਖਾਈਆਂ। ਤੇ ਮੈਂ ਗੱਲ ਕਰਾਂਗੀ ਅੱਜ ਜਿਹੜੀ ਕਿਤਾਬ ਦੇ ਬਾਰੇ ਵਿੱਚ ਵਿਚਾਰ ਚਰਚਾ ਹੋਣੀ ਹੈ। ਬੜੀ ਖੂਬਸੂਰਤ ਕਿਤਾਬ ਵੀ ਹੈ, ਕਿਉਂਕਿ ਇਹਦੇ ਵਿੱਚ 29 ਦੇ ਕਰੀਬ ਨਿਬੰਧ ਨੇ। ਜ਼ਿਆਦਾ ਨਿਬੰਧ ਮੈਡਮ ਹੋਰਾਂ ਦੇ ਨੇ ਤੇ ਕੁਝ ਨਿਬੰਧ ਜਿਹੜੇ ਨੇ ਉਹ ਅਮਰ ਗਰਗ ਹੋਰਾਂ ਦੇ ਨੇ। ਮੈਂ ਇੱਕ ਗੱਲ ਇੱਥੇ ਜ਼ਰੂਰ ਕਵਾਂਗੀ ਕਿ ਅਮਰ ਹੋਰਾਂ ਦੀ ਇੱਕ ਆਦਤ ਲਗਾ ਲਓ ਜਾਂ ਇਹਨਾਂ ਦਾ ਸੁਭਾਅ ਲਗਾ ਲਓ ਜਾਂ ਇਹਨਾਂ ਦੀ ਚੇਤਨਾ ਦਾ ਇੱਕ ਪਸਾਰ ਲਗਾ ਲਓ ਕਿ ਇਹ ਜਦੋਂ ਵੀ ਸਾਹਿਤ ਸਭਾ ਵਿੱਚ ਵੀ ਕਿਤੇ ਬੋਲਦੇ ਨੇ ਨਾ, ਤਾਂ ਇੱਕ ਛੁਰਲੀ ਜਿਹੀ ਛੱਡ ਦਿੰਦੇ ਨੇ, ਵਿਵਾਦੀ ਜਿਹੀ ਛੁਰਲੀ ਜਿਹੀ, ਜਿਹਦੇ ਤੇ ਬਾਕੀ ਬੈਠੇ ਵਿਵਾਦ ਕਰੀ ਚੱਲੋ, ਆਪਣੀ ਗੱਲਬਾਤ ਕਰੀ ਚੱਲੋ। ਉਹੀ ਕੁਛ ਇਹਨਾਂ ਨੇ ਜਿਹੜੇ 6 ਆਰਟੀਕਲ ਲਿਖੇ ਨੇ ਇਸ ਕਿਤਾਬ ਦੇ ਵਿੱਚ, ਉਹ ਸਾਰੇ ਆਰਟੀਕਲਾਂ ਦੇ ਵਿੱਚ ਸਾਨੂੰ ਸੰਕੇਤ ਵੀ ਕਰਤਾ ਇਹਨਾਂ ਨੇ ਤੇ ਆਪਣੀ ਜਿਹੜੀ ਨਾ ਵਿਰੋਧੀ ਧਾਰਨਾ ਨੂੰ ਵੀ ਪੇਸ਼ ਕਰਤਾ ਵੀ ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਦਿਓ, ਕਿਵੇਂ ਹੈ, ਕੀ ਹੈ, ਨਹੀਂ। ਸਵਾਲ ਉਹੀ ਜਿਹੜਾ ਡਾਕਟਰ ਭਗਵੰਤ ਹੋਰਾਂ ਨੇ ਗੱਲ ਕੀਤੀ ਆ ਕਿ ਸੱਭਿਆਚਾਰ ਦੇ ਬਾਰੇ ਵਿੱਚ ਇੱਕ ਇਹਨਾਂ ਨੇ ਸੰਕੇਤ ਦੇਤਾ, ਉਹ ਬਹੁਤ ਖੂਬਸੂਰਤ ਹੈ, ਜਿਹਦੇ ਵਿੱਚ ਅੱਜ ਸਾਡਾ ਸੱਭਿਆਚਾਰ ਕਿਹੜੇ ਪਾਸੇ ਜਾ ਰਿਹਾ, ਲੱਚਰ ਗਾਇਕੀ ਕਿਵੇਂ ਪ੍ਰਮੋਟ ਹੋ ਰਹੀ ਹੈ, ਕਿਵੇਂ ਸਾਡੀ ਮਾਨਸਿਕਤਾ ਦੇ ਵਿੱਚ ਇਹ ਆਪਣਾ ਘਰ ਕਰ ਰਹੀ ਹੈ ਤੇ ਅਨੇਕਾਂ ਘਟਨਾਵਾਂ ਜਿਹੜੀਆਂ ਅੱਜ ਸਮਾਜ ਵਿੱਚ ਵਾਪਰ ਰਹੀਆਂ ਨੇ, ਕਿਤੇ ਨਾ ਕਿਤੇ ਉਹ ਇਸ ਦੇ ਜ਼ਰੀਏ ਹੀ ਨੇ, ਇਹਦਾ ਇੱਕ ਕਾਰਨ ਬਣਦਾ ਆ। ਤੇ ਦੂਸਰੀ ਗੱਲ ਜਿਹੜੀ ਮੈਨੂੰ ਲੱਗੀ ਇਹਦੇ ਵਿੱਚ ਨਾ, ਅਮਰ ਹੋਰਾਂ ਦੀ ਇੱਕ ਆਪਣੀ ਵਿਚਾਰਧਾਰਾ ਹੈ ਤੇ ਉਸ ਵਿਚਾਰਧਾਰਾ ਦੀ ਆਲੋਚਨਾ ਕਰਨੀ ਵੀ ਬਣਦੀ ਆ। ਉਹ ਇਹ ਹੈ ਕਿ ਪਹਿਲੇ ਲੇਖ ਦੇ ਵਿੱਚ ਹੀ ਇਹਨਾਂ ਨੇ ਕਿਹਾ ਕਿ ਸਮਾਜ ਦੇ ਵਿੱਚ ਨਾ ਦੋ ਧਾਰਾਵਾਂ, ਆਪਾਂ ਵੀ ਇਹ ਗੱਲ ਕਰਦੇ ਆ ਕਿ ਦੋ ਧਾਰਾਵਾਂ ਆਪਸ ਦੇ ਵਿੱਚ ਪੈਰਲਲ ਚੱਲਦੀਆਂ ਨੇ ਤੇ ਕਿਹੜੀ ਧਾਰਾ ਜਿਹੜੀ ਹੈਗੀ ਏ ਉਹ ਇੱਕ ਫਲਪੂਰਨ ਰਿਜ਼ਲਟ ਕੱਢਦੀ ਏ। ਇਹਨਾਂ ਨੇ ਉਹਨਾਂ ਦਾ ਨਾਂ ਪਤਾ ਕੀ ਦਿੱਤਾ? ਇੱਕ ਤਾਂ ਪ੍ਰਕਿਰਤੀ ਕੇਂਦਰਿਤ ਸਤਾ ਕਹਿ ਰਹੇ ਨੇ ਤੇ ਦੂਸਰੀ ਕਹਿ ਰਹੇ ਨੇ ਨਿਰਾਕਾਰ ਈਸ਼ਵਰਵਾਦ। ਆ ਬੈਠੇ ਨੇ ਸਾਡੇ ਸਰ, ਕਰਨਗੇ ਇਹਦੇ ਬਾਰੇ ਆਲੋਚਨਾ ਵੀ ਜਿਹੜਾ ਇਹਨਾਂ ਨੇ ਨਿਰਾਕਾਰ ਈਸ਼ਵਰਵਾਦ ਦੀ ਗੱਲ ਕੀਤੀ ਹੈ, ਉਸ ਫਿਲਾਸਫੀ ਦੀ ਇਹਨਾਂ ਨੇ ਰੱਜ ਕੇ ਆਲੋਚਨਾ ਕੀਤੀ ਆ। ਮੈਨੂੰ ਲੱਗਦਾ ਜਦੋਂ ਇਸ ਨੂੰ ਪੜ੍ਹਦੇ ਆ ਨਾ, ਤਾਂ ਇਹ ਗੁਰਮਤਿ ਕਾਵਿ ਤੇ ਢੁਕਦਾ ਏ। ਗੁਰਬਾਣੀ ਸਾਰੀ ਨਿਰੰਕਾਰ ਹੈ। ਗੁਰਬਾਣੀ ਦੇ ਵਿੱਚ ਜਿਹੜੀ ਗੁਰੂ ਨਾਨਕ ਦੇਵ ਜੀ ਗੱਲ ਕਹਿੰਦੇ ਨੇ, ਉਹਦੇ ਨਾਲ ਕਦੇ ਵੀ ਸਮਾਜ ਦੇ ਵਿੱਚ ਨਿਘਾਰਤਾ ਨਹੀਂ ਆਉਂਦੀ, ਉਹ ਸਾਨੂੰ ਇੱਕ ਰਸਤਾ ਦਿੰਦੇ ਹੈਗੇ ਨੇ। ਇਹਨਾਂ ਨੇ ਉੱਥੇ ਜਾ ਕੇ ਰੱਜ ਕੇ ਆਲੋਚਨਾ ਕਰ ਦਿੱਤੀ ਕਿ ਸਮਾਜ ਦੇ ਵਿੱਚ ਜੋ ਦਲਦਲ ਫੈਲੀ ਹੋਈ ਆ, ਜੋ ਕੁਝ ਸਮਾਜ ਦੇ ਵਿੱਚ ਵਾਪਰ ਰਿਹਾ ਆ, ਉਹ ਹੈਗਾ ਨਿਰਾਕਾਰ ਈਸ਼ਵਰਵਾਦ ਦੇ ਨਾਲ। ਮੈਨੂੰ ਲੱਗਦਾ ਇਹ ਟਰਮ ਇਹਨਾਂ ਨੂੰ ਨਾ ਨਿਰਾਕਾਰ ਈਸ਼ਵਰਵਾਦ ਦੀ ਜਗ੍ਹਾ ਤੇ ਧਰਮ ਤੰਤਰੀ ਸੋਚ ਕਹਿ ਦੇਣੀ ਸੀਗੀ, ਕੱਟੜਤਾਵਾਦ ਕਹਿ ਦੇਣਾ ਸੀ, ਧਾਰਮਿਕ ਕੱਟੜਤਾਵਾਦ। ਮੈਨੂੰ ਲੱਗਦਾ ਫਿਰ ਇਹਨਾਂ ਦਾ ਲੇਖ ਜਿਹੜਾ ਸੀ ਨਾ ਬਹੁਤ ਵਧੀਆ ਹੋਣਾ ਸੀ, ਜਿਹੜਾ ਇਹਨਾਂ ਨੇ ਇਹ ਕਹਿ ਕੇ ਤੇ ਇੱਕ ਵਿਰੋਧਤਾ ਹੀ ਇਹਦੇ ਵਿੱਚ ਖੜੀ ਕਰ ਦਿੱਤੀ। ਉਹ ਬੜੀ ਹੀ ਜਦੋਂ ਮੈਂ ਪੜ੍ਹ ਰਹੀ ਸੀ ਤਾਂ ਮੈਨੂੰ ਵੀ ਇਸ ਚੀਜ਼ ਤੇ ਬੜਾ ਉਹ ਹੋ ਰਿਹਾ ਸੀ। ਦੂਸਰੀ ਗੱਲ ਜਿਹੜੀ ਪਦਾਰਥ ਦੀ ਮਹਿਮਾ ਕਹਿੰਦੇ ਨੇ, ਉਹ ਬਿਲਕੁਲ ਸਹੀ ਹੈ। ਪ੍ਰਕਿਰਤਿਕ ਦੀ ਗੱਲ ਕਰਦੇ ਨੇ, ਉਹ ਬਿਲਕੁਲ ਸਹੀ ਹੈ। ਤੇ ਗੁਰਬਾਣੀ ਵੀ ਚਾਹੇ ਉਹ ਨਿਰਾਕਾਰ ਈਸ਼ਵਰਵਾਦ ਦੀ ਗੱਲ ਕਰ ਰਹੀ ਹੈ, ਨਾਲ ਉਹ ਪ੍ਰਕਿਰਤੀ ਦੀ ਗੱਲ ਵੀ ਕਰ ਰਹੀ ਹੈ। ਗੁਰੂ ਨਾਨਕ ਦੇਵ ਜੀ ਨੇ ਜਿਹੜੀ ਆਰਤੀ ਲਿਖੀ ਹੈ, ਉਸ ਆਰਤੀ ਵਰਗੀ ਕੋਈ ਅੱਜ ਤੱਕ ਕੋਈ ਕਲਾਸੀਕਲ ਪ੍ਰਕਿਰਤਿਕ ਦੇ ਉੱਤੇ ਕਵਿਤਾ ਹੈ ਹੀ ਨਹੀਂ। ਉਹ ਦੋਨੋਂ ਨਾਲ ਨਾਲ ਚੱਲਦੀਆਂ ਨੇ। ਇੱਥੇ ਭੰਬਲ ਭੂਸਾ ਪਾ ਗਏ ਇਸ ਆਰਟੀਕਲ ਦੇ ਵਿੱਚ ਇਹ ਚੀਜ਼ ਕਹਿ ਕੇ। ਦੂਸਰਾ ਜਿਹੜਾ ਮੈਨੂੰ ਲੱਗਿਆ, ਇਹਨਾਂ ਨੇ ਤਿੰਨ ਮਾਵਾਂ ਦੀ ਕਦਰ ਕੀਤੀ ਹੈ, ਵਾਕਈ ਖੂਬਸੂਰਤ ਹੈ। ਇੱਕ ਮਾਂ ਉਹ ਜਿਹੜੀ ਜਨਨੀ ਹੈ, ਸਾਨੂੰ ਪੈਦਾ ਕਰਦੀ ਆ। ਦੂਜੀ ਮਾਂ ਉਹ ਧਰਤੀ ਮਾਂ, ਜਿਹਦੇ ਨਾਲ ਇੱਕ ਤੀਜੀ ਆਪਣੀ ਭਾਸ਼ਾ ਮਾਤ ਭਾਸ਼ਾ ਵੀ ਆ ਜਾਂਦੀ ਏ। ਚੌਥੀ ਜਿਹੜੀ ਇਹ ਕਹਿ ਰਹੇ ਨੇ ਗਊ ਮਾਤਾ ਦੀ, ਤੀਜੀ ਗਊ ਮਾਤਾ ਦੀ, ਠੀਕ ਹੈ, ਕਿਉਂਕਿ ਗਊ ਮਾਤਾ ਨੂੰ ਕਿਉਂ ਪੂਜਿਆ ਜਾਂਦਾ ਰਿਹਾ? ਜੇ ਅਸੀਂ ਪਿੱਛੇ ਨੂੰ ਜਾਂਦੇ ਹਾਂ ਤਾਂ ਗਊ ਮਾਤਾ, ਕਿਉਂਕਿ ਸਾਡੀ ਖੇਤੀ ਜਿਹੜੀ ਸੀ, ਖੇਤੀ ਕੇਂਦਰਿਤ ਸਾਡਾ ਸਮਾਜ ਆ, ਸਾਡਾ ਦੇਸ਼ ਆ, ਤੇ ਬਲਦ ਦੀ ਸਾਨੂੰ ਲੋੜ ਪਿਆ ਕਰਦੀ ਸੀਗੀ ਤੇ ਬਲਦ ਦਾ ਪੈਦਾ ਹੋਣਾ ਇੱਕ ਸ਼ੁਭ ਸ਼ਗਨ ਮੰਨਿਆ ਜਾਂਦਾ ਸੀ, ਕਿਉਂਕਿ ਬਲਦ ਸਾਡੀ ਕਿਰਤ ਦੇ ਨਾਲ, ਐਗਰੀਕਲਚਰ ਨਾਲ ਜੁੜਿਆ ਹੋਇਆ ਸੀ ਤੇ ਲੋਕ ਗਾਂ ਨੂੰ ਦੀ ਪੂਜਾ ਕਰਦੇ ਸਨ। ਪਰ ਇਹਨਾਂ ਨੇ ਸਮਕਾਲ ਦੀ ਕੋਈ ਗੱਲ ਨਹੀਂ ਕੀਤੀ, ਉਹਨੂੰ ਲਿਆ ਕੇ ਨਾ ਉੱਥੇ ਰੱਖਤਾ ਗਊ ਮਾਤਾ, ਗਊ ਮਾਤਾ। ਤੇ ਗਊ ਮਾਤਾ ਨੇ ਤੇ ਜਿਹੜੀ ਹੁਣ ਇੱਕ ਰਾਜਸੀ ਸਿਆਸਤ ਦੇ ਤੌਰ ਤੇ ਉਹਨੂੰ ਇੱਕ ਰਾਜਸੀ ਜਾਨਵਰ ਬਣਾ ਦਿੱਤਾ ਗਿਆ ਏ, ਤੇ ਜਿਹਦੇ ਨਾਲ ਅੱਜ ਸਾਰੇ ਪਾਸੇ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੋਏ ਨੇ, ਉਹਨਾਂ ਦੇ ਬਾਰੇ ਵਿੱਚ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹਨਾਂ ਦੀ ਸੁਰ ਕਿੱਥੇ ਜਾ ਕੇ ਢੁੱਕ ਜਾਂਦੀ ਹੈ, ਉਹੀ ਚੀਜ਼ ਆ ਜਾਂਦੀ ਹੈ ਜਿਸ ਚੀਜ਼ ਨੂੰ ਲੈ ਕੇ ਸਾਡੀ ਸੱਤਾਰੂਢ ਜਮਾਤ ਵਰਤ ਰਹੀ ਹੈ, ਗਊ ਮਾਤਾ। ਗਊ ਮਾਤਾ ਕਦੋਂ ਤੱਕ ਸੀ, ਕਦੋਂ ਇਹ ਰਾਜਸੀ ਜਾਨਵਰ ਬਣੀ, ਇਸ ਦੇ ਬਾਰੇ ਇਹਨਾਂ ਨੂੰ ਇੱਥੇ ਕਿਤੇ ਨਾ ਆਪਣੇ ਇਸ ਜਿਹੜਾ ਲੇਖ ਹੈ ਨਾ, ਉਹਦੇ ਵਿੱਚ ਇਹ ਕਰ ਦੇਣਾ ਚਾਹੀਦਾ ਸੀਗਾ ਵੀ ਇਹ ਠੀਕ ਹੈ ਵੀ ਇਸ ਢੰਗ ਦੇ ਨਾਲ ਆਪਾਂ ਨੂੰ ਗਊ ਮਾਤਾ ਦੀ ਪੂਜਾ ਕਰਨੀ ਚਾਹੀਦੀ ਹੈ। ਇਹ ਬਾਕੀ ਸਾਰਾ ਖੂਬਸੂਰਤ ਲੇਖ ਹੈ, ਵੀ ਜਨਨੀ ਬਾਰੇ ਕਿਹਾ ਇਹਨਾਂ ਨੇ, ਧਰਤੀ ਮਾਤਾ ਬਾਰੇ ਕਿਹਾ, ਆਪਣੀ ਮਾਤ ਭਾਸ਼ਾ ਬਾਰੇ ਕਿਹਾ। ਇੱਕ ਹੋਰ ਵਿਵਾਦ ਛੇੜਿਆ, ਉਹਦਾ ਜਵਾਬ ਡਾਕਟਰ ਤੇਜਵੰਤ ਮਾਨ ਹੋਣੀ ਦੇਣਗੇ। ਉਹ ਇਹ ਹੈ ਕਿ ਜਿਹੜੀ ਪੰਜਾਬੀ ਹੈ ਨਾ, ਉਹ ਸੰਸਕ੍ਰਿਤ ਵਿੱਚੋਂ ਪੈਦਾ ਹੋਈ ਆ। ਜਿਹੜੀ ਪੰਜਾਬੀ ਭਾਸ਼ਾ ਹੈ, ਉਹ ਸੰਸਕ੍ਰਿਤ ਵਿੱਚੋਂ ਪੈਦਾ ਹੋਈ ਆ। ਕਿ ਇਹ ਕਿੱਥੋਂ ਤੱਕ ਸੱਚ ਹੈ ਕਿ ਕਿੱਥੋਂ ਤੱਕ ਝੂਠ ਹੈ, ਇਹਦਾ ਡਾਕਟਰ ਹੋਰੀ ਬਹੁਤ ਵਿਸਥਾਰ ਨਾਲ ਹੀ ਗੱਲ ਕਰਨਗੇ। ਤੀਜਾ ਜਿਹੜਾ ਇਹਨਾਂ ਨੇ ਗੱਲ ਕੀਤੀ, ਉਹ ਹੈ ਕਿ ਹਿੰਦੁਸਤਾਨ ਦੇ ਲਿਟਰੇਚਰ ਦੀਆਂ, ਜਿਹੜਾ ਸੱਭਿਆਚਾਰ ਹੈ, ਉਹਦੀਆਂ ਜੜ੍ਹਾਂ ਜਿਹੜੀਆਂ ਨੇ ਨਾ, ਉਹ ਵੈਦਿਕ ਸੱਭਿਆਚਾਰ ਵਿੱਚ ਪਈਆਂ ਨੇ। ਸਵਾਲ ਇਹ ਹੈ ਕਿ ਇਹਨਾਂ ਨੇ ਵੈਦਿਕ ਸੱਭਿਆਚਾਰ, ਵੈਦਿਕ ਕਾਲ ਨੂੰ ਦੋ ਭਾਗਾਂ ਵਿੱਚ ਨਹੀਂ ਵੰਡਿਆ, ਇੱਕ ਉੱਤਰ ਵੈਦਿਕ ਕਾਲ, ਇੱਕ ਪੂਰਬ ਵੈਦਿਕ ਕਾਲ ਸੀ। ਜਿਹੜਾ ਪੂਰਬ ਵੈਦਿਕ ਕਾਲ ਸੀ, ਉਹਦੇ ਵਿੱਚ ਰਿਗਵੇਦ ਲਿਖਿਆ ਗਿਆ ਤੇ ਉਸ ਸਮੇਂ ਦੇ ਜਿਹੜੀਆਂ ਕਦਰਾਂ ਕੀਮਤਾਂ ਸਨ ਨਾ, ਜਿਹੜੀਆਂ ਸਾਡੀ ਇਹ ਸਿੰਧ ਘਾਟੀ ਦੀ ਸੱਭਿਅਤਾ ਦੀਆਂ ਸੀਗੀਆਂ, ਜੋ ਵੀ ਸਾਡੀਆਂ ਕਦਰਾਂ ਕੀਮਤਾਂ ਉਸੇ ਤਰ੍ਹਾਂ ਪਨਪਦੀਆਂ ਰਹੀਆਂ। ਰਿਗਵੇਦ ਦੇ ਵਿੱਚ ਲੋਕ ਪੱਖੀ ਬੜਾ ਕੁਛ ਹੈਗਾ ਆ, ਪਰ ਇਹ ਪਾੜਾ ਕਿੱਥੇ ਪਿਆ? ਜਦੋਂ ਉੱਤਰ ਵੈਦਿਕ ਕਾਲ ਆਉਂਦਾ ਆ, ਉੱਤਰ ਵੈਦਿਕ ਕਾਲ ਦੇ ਵਿੱਚ ਜਦੋਂ ਮਹਾਕਾਵ ਲਿਖੇ ਜਾਂਦੇ ਨੇ, ਜਦੋਂ ਮਨੂ ਸਮ੍ਰਿਤੀ ਸਾਡੀ ਹੋਂਦ ਵਿੱਚ ਆਉਂਦੀ ਆ, ਤਾਂ ਉਸ ਸਮੇਂ ਕਿਹੜੇ ਕਿਹੜੇ ਵਿਚਾਰ ਲੋਕ ਵਿਰੋਧੀ ਹੋਏ, ਉਹ ਇਹਨਾਂ ਨੇ ਆਪਣੇ ਆਰਟੀਕਲ 'ਚ, ਇਹਨਾਂ ਨੂੰ ਨਾ ਜੇ ਇਸ ਆਰਟੀਕਲ ਨੂੰ ਇੱਕ ਚੰਗਾ ਆਰਟੀਕਲ ਬਣਾਉਂਦੇ ਤਾਂ ਉਸ ਦੇ ਵਿੱਚ ਇਸ ਚੀਜ਼ ਨੂੰ ਲਿਆਉਣਾ ਚਾਹੀਦਾ ਸੀ। ਪਰ ਇਹਨਾਂ ਨੇ ਜਦੋਂ ਸਿੱਧਾ ਹੀ ਇਹ ਕਹਿਤਾ ਨਾ ਵੀ ਸਾਡੀ ਸੱਭਿਅਤਾ ਦੇ ਸੱਭਿਆਚਾਰ ਦੀਆਂ ਜੜ੍ਹਾਂ ਵੈਦਿਕ ਸੱਭਿਆਚਾਰ ਵਿੱਚ ਨੇ ਜਾਂ ਆਰੀਆ ਸੱਭਿਅਤਾ ਦੇ ਵਿੱਚ ਨੇ, ਤਾਂ ਕਿਤੇ ਨਾ ਕਿਤੇ ਉਹ ਸੋਚ ਜਾ ਕੇ ਕਿਤੇ ਹੋਰ ਹੀ ਜੁੜਦੀ ਆ। ਇਹ ਕੁਛ ਇਹਨਾਂ ਦੇ ਆਰਟੀਕਲਾਂ ਦੇ ਵਿੱਚ ਹੋਰ ਵੀ ਕਈ ਵਿਰੋਧਤਾਈਆਂ ਨੇ, ਪਰ ਫਿਰ ਵੀ ਜਿਹੜੀ ਇਹਨਾਂ ਨੇ ਗੱਲ ਕੀਤੀ, ਇੱਕ ਵਿਚਾਰ ਚਰਚਾ ਦਾ ਸਾਡੇ ਸਾਹਮਣੇ ਇੱਕ ਵਿਸ਼ਾ ਲੈ ਕੇ ਆਏ ਨੇ, ਬਹੁਤ ਹੀ ਕਮਾਲ ਦਾ ਵਿਸ਼ਾ ਆ, ਬਹੁਤ ਵਧੀਆ ਵਿਸ਼ਾ ਆ, ਕਿਉਂਕਿ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਕਿਤਾਬ ਜਿਹੜੀ ਇੱਕ ਸਵਾਲ ਖੜਾ ਕਰ ਜੇ ਤੇ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇ ਤੇ ਤੁਸੀਂ ਉਹਦੇ ਆਨਸਰ ਲੱਭਣੇ ਸ਼ੁਰੂ ਕਰਦੇ ਹੋ, ਉਹੀ ਕਿਤਾਬ ਸਫਲ ਕਿਤਾਬ ਹੁੰਦੀ ਆ। ਇਹ ਸਫਲ ਕਿਤਾਬ ਹੋਣ ਦਾ ਸਿਹਰਾ ਇਹਨਾਂ ਦੇ ਸਿਰ ਦੇ ਉੱਪਰ ਜਾਂਦਾ ਆ ਕਿ ਇਹਨਾਂ ਨੇ ਇੱਕ ਵਿਰੋਧੀ ਇਹ ਜਿਹੜੇ ਧਾਰਨਾਵਾਂ ਪੇਸ਼ ਕਰਕੇ ਸਾਨੂੰ ਕਹਿਣ ਦਾ ਮੌਕਾ ਦਿੱਤਾ ਕਿ ਅਸੀਂ ਇਸ ਸਿਚੁਏਸ਼ਨ ਦੇ ਵਿੱਚ ਇਸ ਚੀਜ਼ ਦੀ ਜਿਹੜੀ ਹੈ ਚਰਚਾ ਕਰੀਏ। ਤੇ ਦੂਸਰੀ ਗੱਲ ਜਿਹੜੀ ਹੈ ਮੈਡਮ ਹੋਰਾਂ ਦੇ ਬਾਰੇ ਵਿੱਚ, ਮੈਡਮ ਹੋਰਾਂ ਦੇ ਆਰਟੀਕਲ ਇੱਕ ਸੱਭਿਆਚਾਰ ਦਾ ਪ੍ਰਵਾਹ ਨੇ।
ਉਹ ਸੱਭਿਆਚਾਰ, ਪੰਜਾਬੀ ਸੱਭਿਆਚਾਰ, ਜਿਹੜਾ ਸੱਭਿਆਚਾਰ ਅਸੀਂ ਭੁੱਲ ਰਹੇ ਹਾਂ, ਸਾਡੇ ਸੱਭਿਆਚਾਰ ਵਿੱਚ ਕੀ ਕੁਛ ਸੀ। ਇਹਦੇ ਵਿੱਚ ਵੀ ਦੋ ਕਾਰਨ ਹੁੰਦੇ ਨੇ। ਇੱਕ ਹੁੰਦਾ ਅਤੀਤ ਪ੍ਰਤੀ ਮੋਹ, ਇੱਕ ਹੁੰਦਾ ਇਤਿਹਾਸਿਕ ਬੋਧ। ਤੇ ਅਤੀਤ ਮੁਖੀ ਮੋਹ ਦੇ ਵਿੱਚ ਤੇ ਜਿਹੜੇ ਸਾਡੇ ਪੁਰਾਣੇ ਗਾਣੇ ਨੇ, ਉਹਨਾਂ ਨੂੰ ਲੈ ਕੇ ਅਸੀਂ ਪੇਸ਼ ਕਰਦੇ ਹਾਂ। ਇਤਿਹਾਸ ਬੋਧ ਇਹ ਹੁੰਦਾ ਕਿ ਉਸ ਦੇ ਵਿੱਚ ਕਿਹੜੀ ਚੀਜ਼ ਮਾੜੀ ਸੀ ਤੇ ਉਸ ਮਾੜੀ ਚੀਜ਼ ਨੂੰ ਸਾਈਡ ਤੇ ਕਰਕੇ ਅਸੀਂ ਚੰਗੇ ਸਾਡੇ ਲੋਕ ਸੱਭਿਆਚਾਰ ਵਿੱਚ ਪਈਆਂ ਹੋਈਆਂ ਜਿਹੜੇ ਮੁੱਲ ਨੇ, ਜਿਹੜੇ ਸਾਡੇ ਵਿਧਾਨ ਨੇ, ਜਿਹੜੇ ਸਾਡੇ ਗੀਤ ਨੇ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਜਾਈਏ। ਤੇ ਮੈਡਮ ਹੋਰਾਂ ਨੇ ਬੜਾ ਹੀ ਵਧੀਆ ਕੰਮ ਕੀਤਾ ਆ। ਇਹਨਾਂ ਨੇ ਸਾਰਾ ਕੁਝ ਜਿਹੜਾ ਹੈਗਾ ਉਹ ਆਪਣਾ ਇਹਨਾਂ ਨਿਬੰਧਾਂ ਦੇ ਵਿੱਚ ਸਾਡੇ ਸਾਹਮਣੇ ਲੈ ਕੇ ਆਂਦਾ। ਨਹੀਂ ਤਾਂ ਕੀ ਹੁੰਦਾ ਆ, ਹਰਜੀਤ ਬੈਠਾ ਆ, ਅਸੀਂ ਡਿਬੇਟ ਤੇ ਆ ਇਸ ਟੌਪਿਕ ਦੇ ਵਿੱਚ ਕਿ ਜੈਜ਼ੀ ਬੈਸ ਨੇ ਭੇਡ ਕਹਿਤਾ ਕੁੜੀ ਨੂੰ, ਤੇ ਇਹ ਤਾਂ ਸਾਡੇ ਲੋਕ ਗੀਤਾਂ ਦੇ ਵਿੱਚ ਹੀ ਹੈ ਜੀ ਭੇਡ ਕਹਿਣਾ, ਉਹੀ ਚੱਲਿਆ ਆ ਜਾਂਦਾ। ਸਵਾਲ ਇਹ ਹੈ ਕਿ ਅੱਜ ਸਾਡੀ ਜ਼ਿੰਮੇਵਾਰੀ ਕੀ ਹੈ ਕਿ ਜਿਹੜਾ ਸਾਡਾ ਸੱਭਿਆਚਾਰ ਦੇ ਵਿੱਚ ਜਿਹੜਾ ਮਾੜੀ ਚੀਜ਼ ਪਈ ਹੈ, ਉਹਨੂੰ ਨਕਾਰੀਏ ਤੇ ਸਾਰਥਿਕ ਚੀਜ਼ਾਂ ਜਿਹੜੀਆਂ ਨੇ, ਸਾਰਥਿਕ ਮੁੱਲ ਜਿਹੜੇ ਨੇ, ਉਹ ਲੋਕਾਂ ਵਿੱਚ ਲੈ ਕੇ ਜਾਈਏ। ਤੇ ਮੈਡਮ ਹੋਰਾਂ ਨੇ ਜਿਹੜੀ ਇਹ ਜਾਣਕਾਰੀ ਦਿੱਤੀ ਹੈ, ਬਹੁਤ ਹੀ ਕਮਾਲ ਦੀ ਹੈ ਤੇ ਦੋਨਾਂ ਦਾ ਸੁਮੇਲ ਜਿਹੜਾ ਕਿਤਾਬ ਇੱਕ ਨਵਾਂ ਮੁਹਾਂਦਰਾ ਲੈ ਕੇ ਆਏਗੀ ਤੇ ਮੈਨੂੰ ਲੱਗਦਾ ਇਹ ਕਿਤਾਬ ਇੱਥੇ ਨਹੀਂ ਰੁਕੇਗੀ, ਇਹ ਵਿਚਾਰ ਚਰਚਾ ਅੱਗੇ ਵੀ ਵੱਧਦੀ ਜਾਏਗੀ। ਇੰਨਾ ਕੁਝ ਕਹਿੰਦੀ ਹੋਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਧੰਨਵਾਦ।